ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਤੇਲੇ ਬਾਰੇ। ਤੇ ਵੀ ਬਹੁਤ ਕਿਸਾਨ ਵੀਰ ਕਰੀ ਜਾਂਦੇ ਆ ਵੀ ਐਂ ਤੇਲਾ ਪੈ ਗਿਆ, ਤੇਲਾ ਪੈ ਗਿਆ, ਵੀ ਆਪਾਂ ਨੂੰ ਸਪਰੇਅ ਕਦੋਂ ਕਰਨੀ ਚਾਹੀਦੀ ਹੈ ਤੇ ਕਿਹੜੀ ਸਪਰੇਅ ਆਪਾਂ ਕਰੀਏ, ਤੇ ਇਹਦੇ ਬਾਰੇ ਕਰਦੇ ਹਾਂ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਤੇਲੇ ਦੀ। ਹੁਣ ਜਿਵੇਂ ਆਪਾਂ ਕਣਕਾਂ ਨੂੰ ਪਹਿਲਾਂ ਰੇਹਾਂ ਪਾਈਆਂ, ਕਿਉਂਕਿ ਐਤਕੀ ਠੰਡ ਜ਼ਿਆਦਾ ਪੈਣੀ ਕਰਕੇ ਪਿੱਛੋਂ ਜੋ ਮਹੀਨਾ ਕੁ ਠੰਡ ਪਈ, ਉਦੋਂ ਪਹਿਲਾਂ ਤਾਂ ਵੀ ਗਰਮੀ ਪੈਂਦੀ ਸੀ, ਉਦੋਂ ਤਾਂ ਐਂ ਲੱਗਦਾ ਸੀ ਵੀ ਕਣਕਾਂ ਛੇਤੀ ਨਿਸਰ ਆਉਣਗੀਆਂ, ਵੀ ਐਤਕੀ ਕੰਮ ਗਲਤ ਹੋ ਗਿਆ। ਤੇ ਪਰ ਪਰਮਾਤਮਾ ਨੇ ਕਿਰਪਾ ਕੀਤੀ, ਠੰਡ ਪਈ। ਠੰਡ ਪਈ ਜਦੋਂ ਤੇ ਰੇਹਾਂ ਵੀ ਜ਼ਿਆਦਾ ਪਾਈਆਂ ਲੋਕਾਂ ਨੇ, ਤੇ ਚਾਰ ਚਾਰ ਗੱਟੇ ਰੇਹਾਂ ਦੇ ਪਾਤੇ। ਹੁਣ ਗੱਲ ਪਤਾ ਕੀ ਹੈ, ਹੁਣ ਜਦੋਂ ਠੰਡ ਤੋਂ ਬਾਅਦ ਦਿਨ ਲੱਗਦੇ ਆ ਤੇ ਕਣਕਾਂ ਵਧੀਆ ਬਣ ਗਈਆਂ, ਤੇ ਹੁਣ ਜਦੋਂ ਨਿਸਰੀ ਆ ਕਣਕ ਤਾਂ ਐਂ ਲੱਗਦਾ ਵੀ ਹੈ ਹੋਊਗਾ ਵੀ ਤੇਲਾ। ਆਪਾਂ ਇਹ ਨਹੀਂ ਕਹਿੰਦੇ ਕੋਈ ਵੀ ਕੋਈ ਇੱਕ ਦੋ ਦਾਣੇ ਕਿਤੇ ਹੋਣਗੇ ਛਿੱਟੇ 'ਚ। ਤੇ ਕਈ ਵਾਰੀ ਆਪਾਂ ਕਾਹਲੀ ਕਰਦੇ ਹਾਂ ਵੀ ਮੰਨ ਲਓ ਸਪਰੇਅ ਕਰ ਦਈਏ ਦਵਾ ਦਵ। ਸਪਰੇਅ ਦੀ ਅਜੇ ਲੋੜ ਨਹੀਂ ਹੁੰਦੀ ਜਦੋਂ ਇੱਕ ਦੋ ਦਾਣੇ ਹੋਣ। ਪਹਿਲੀ ਗੱਲ ਤਾਂ ਤੇਲਾ ਜ਼ਿਆਦਾ ਆਪਾਂ ਨੂੰ ਉੱਥੇ ਮਿਲੂਗਾ ਜਿੱਥੇ ਆਪਾਂ ਆ ਗਏ, ਜਾਂ ਤਾਂ ਆਪਾਂ ਮੱਥੇ ਤੋਂ ਸਪਰੇਅ ਪਾਉਣ ਲੱਗਦੇ ਹਾਂ ਪਾਸੇ, ਤੇ ਜਾਂ ਜਿੱਥੇ ਜਾ ਕੇ ਆਪਾਂ ਨਿਕਲਦੇ ਹਾਂ। ਕਿਉਂ ਜਦੋਂ ਮੱਥੇ 'ਤੇ ਜਾ ਕੇ ਆਪਾਂ ਜ਼ਿਆਦਾ ਰੇਹ ਪਾਉਂਦੇ ਹਾਂ ਤੇ ਫਿਰ ਉੱਥੇ ਤੇਲੇ ਦਾ ਘਰ ਬਣ ਜਾਂਦਾ, ਇਹ ਬਿਮਾਰੀਆਂ ਦਾ ਘਰ ਉਹੀ ਥਾਂ ਬਣਦਾ ਹੁੰਦਾ। ਆਪਾਂ ਸਿੱਧਾ ਜੇ ਜਿਵੇਂ ਆਪਾਂ ਵਿਚਾਲੋਂ ਰੇਹ ਪਾਉਂਦੇ ਜਾਂਦੇ ਹਾਂ ਉਵੇਂ ਪਾ ਕੇ ਨਿਕਲ ਜਾਈਏ, ਖੜ੍ਹ ਕੇ ਛਿੱਟਾ ਨਾ ਦਈਏ ਮੱਥੇ 'ਤੇ, ਤੇ ਫਿਰ ਬਹੁਤ ਘੱਟ ਇਹ ਸਮੱਸਿਆ ਆਉਂਦੀ ਹੈ। ਤੇ ਹੁਣ ਆਪਾਂ ਸਪਰੇਅ ਕਰਨੀ ਕਦੋਂ ਹੈ? ਜੇ ਮੰਨ ਲਓ ਤੇਲਾ ਪੈਂਦਾ ਤਾਂ ਆਪਾਂ ਸਪਰੇਅ ਕਰਨੀ ਕਦੋਂ ਹੈ? ਸਪਰੇਅ ਕਰਨ ਦਾ ਸਹੀ ਟਾਈਮ ਹੁੰਦਾ ਬਈ ਜਦੋਂ ਆਪਾਂ ਫਸਲਾਂ ਨੂੰ ਵੇਖੀਏ। ਪਹਿਲੀ ਗੱਲ ਤਾਂ ਆਪਾਂ ਨੂੰ ਕਣਕ ਨੂੰ ਗੇੜਾ ਹਰ ਰੋਜ਼ ਸ਼ਾਮ ਨੂੰ ਮਾਰਨਾ ਚਾਹੀਦਾ। ਸ਼ਾਮ ਨੂੰ ਮੈਂ ਤਾਂ ਕਹਿੰਦਾ, ਸੁਬਾਹ ਜਦੋਂ ਆਪਾਂ ਜਾਂਦੇ ਹਾਂ ਤਰੇਲ ਬਹੁਤ ਹੁੰਦੀ ਹੈ, ਤੇ ਤਰੇਲ 'ਚ ਆਪਾਂ ਤੋਂ ਪ੍ਰੋਪਰ ਵੇਖੀ ਨਹੀਂ ਜਾਂਦੀ ਫਸਲ, ਪਤਾ ਨਹੀਂ ਲੱਗਦਾ, ਇੱਕ ਆਪਾਂ ਭਿੱਜਣ ਤੋਂ ਡਰਦੇ ਹਾਂ। ਤੇ ਜਿਹੜਾ ਸ਼ਾਮ ਦਾ ਵੇਲਾ 5 ਕੁ ਵਜੇ ਦੇ ਆਸੇ ਪਾਸੇ, ਇਹ ਤੋਂ ਪਹਿਲਾਂ 4:30 5 ਵਜੇ, ਉਦੋਂ ਜੇ ਆਪਾਂ ਜਾ ਕੇ ਕਣਕ ਵੇਖਾਂਗੇ ਨਾ, ਤੇ ਆਪਾਂ ਨੂੰ ਜਿਵੇਂ ਮਰਜ਼ੀ ਆਪਾਂ ਵੇਖੀਏ, ਆਪਾਂ ਨੂੰ ਬਿਮਾਰੀ ਦਾ ਵੀ ਪਤਾ ਲੱਗੂਗਾ ਤੇ ਤਰੇਲ ਵੀ ਨਹੀਂ ਉਦੋਂ ਹੁੰਦੀ ਇੰਨੀ, ਕਿਉਂਕਿ ਉਦੋਂ ਪੈਣੀ ਸ਼ੁਰੂ ਹੁੰਦੀ ਹੈ। ਤੇ ਆਪਾਂ ਜਦੋਂ ਮੱਥੇ ਤੋਂ ਗੇੜਾ ਮਾਰਾਂਗੇ ਜਿਹੜੇ ਪਾਸੇ, ਜਿਵੇਂ ਆਪਾਂ ਜਿੱਧਰੋਂ ਰੇਹ ਪਾਉਣ ਲੱਗੇ ਜਾਂ ਨਿਕਲੇ ਹਾਂ, ਤੇ ਉਦੋਂ ਆਪਾਂ ਜੇ ਛਿੱਟਿਆਂ ਨੂੰ ਵੇਖਾਂਗੇ ਨਾ, ਹੋ ਸਕਦਾ ਉੱਥੇ ਕੁਝ ਪੰਜ ਪੰਜ ਚਾਰ ਚਾਰ ਦਾਣੇ ਹੋਣ ਛਿੱਟੇ 'ਚ। ਤੇ ਪਰ ਥੋੜ੍ਹਾ ਜਿਹਾ ਗਾਂਹ ਪਿਛਾਂਹ ਜਾ ਕੇ ਵੀ ਵੇਖੀਏ ਆਪਾਂ ਫਸਲ 'ਚ। ਕੋਈ ਵੀ ਫਸਲ ਜਦੋਂ ਚੈੱਕ ਕਰਨੀ ਹੈ, ਆਪਾਂ ਇਕੱਲਾ ਮੱਥੇ ਤੋਂ ਵੇਖ ਕੇ ਨਾ ਭੱਜੀਏ, ਆਪਾਂ ਨਾ ਗਾਂਹ ਵੀ ਜਾ ਕੇ ਵੇਖੀਏ ਵਿੱਚ 10-15 ਕਰਮ ਅੱਗੇ ਜਾ ਕੇ ਵੇਖੀਏ ਵਾਕਿਆ ਵੀ ਇੱਥੇ ਵੀ ਹੈਗਾ। ਤੇ ਦੂਜੇ ਵਾਹਣ 'ਚ ਵੀ ਆਪਾਂ ਵੇਖੀਏ, ਚਾਰ ਚੁਫੇਰੇ ਵੀ ਵਿੱਚ ਵੀ ਜਾ ਕੇ ਵੇਖੀਏ। ਜੇ ਆਪਾਂ ਨੂੰ ਲੱਗਦਾ ਵੀ ਪੰਜ ਸੱਤ ਦਾਣੇ ਹੈਗੇ ਆ ਵੀ ਤਕਰੀਬਨ ਹਰ ਇੱਕ ਛਿੱਟੇ 'ਤੇ, ਤੇ ਜਾਂ ਆਪਾਂ ਜੇ 15-20 ਛਿੱਟੇ ਵੇਖੇ ਆ, ਉਹਨਾਂ 'ਚੋਂ 10-12 ਛਿੱਟਿਆਂ 'ਤੇ ਹੈਗੇ ਆ, ਤਾਂ ਆਪਾਂ ਨੂੰ ਉਦੋਂ ਸਪਰੇਅ ਦੀ ਲੋੜ ਪੈਂਦੀ ਹੈ। ਤੇ ਨਹੀਂ ਤਾਂ ਐਵੇਂ ਹੁਣ ਜੇ ਆਪਾਂ ਪਹਿਲਾਂ ਸਪਰੇਅ ਕਰੀ ਜਾਵਾਂਗੇ ਤੇ ਫੇਰ ਸਪਰੇਅ ਨੂੰ ਭੱਜਾਂਗੇ, ਨਾਲੇ ਤਾਂ ਖਰਚਾ ਬਈ, ਨਾਲੇ ਸਪਰੇਆਂ ਕੋਈ ਏਡੀਆਂ ਚੰਗੀਆਂ ਨਹੀਂ ਆਪਣੀ ਸਿਹਤ ਵਾਸਤੇ। ਤੇ ਨੰਬਰ 2 'ਤੇ ਜੇ ਆਪਣਾ ਮਨ ਨਹੀਂ ਖੜਦਾ, ਤੁਹਾਨੂੰ ਪਾਸੇ ਪਾਸੇ ਲੱਗਦਾ, ਆਪਾਂ ਝੋਨੇ 'ਚ ਵੀ ਐਂ ਕਰਦੇ ਹੁੰਦੇ ਹਾਂ, ਆਪਾਂ ਪਾਸੇ ਪਾਸੇ ਡਰਮੀ ਲਾ ਦਿੰਦੇ ਹਾਂ, ਕਿਉਂਕਿ ਬਿਮਾਰੀ ਜਿਹੜੀ ਚੱਲਦੀ ਹੈ ਨਾ ਉੱਥੋਂ ਹੀ ਚੱਲਦੀ ਹੈ, ਜਿੱਥੇ ਜ਼ਿਆਦਾ ਰੇਹ ਪੈਂਦੀ ਹੈ ਤੇ ਉੱਥੇ ਤੇਲਾ ਚੇਪਾ ਬਣਦਾ ਅਤੇ ਉੱਥੇ ਹੀ ਹੋਰ ਬਿਮਾਰੀਆਂ ਬਣਦੀਆਂ। ਤੇ ਪਾਸੇ ਪਾਸੇ ਇੱਕ ਡਰਮੀ ਆਪਾਂ ਲਾ ਦਈਏ ਤੇ ਉਹਦੇ ਨਾਲ ਆਪਣਾ ਕਿਹੜਾ ਸੈੱਟ ਹੋ ਜਾਂਦਾ। ਉਸ ਤੋਂ ਬਾਅਦ ਕੋਈ 10-15 ਦਿਨ ਨਿਕਲ ਗਏ ਤੇ ਇੱਕ ਅੱਧੀ ਸਪਰੇਅ ਨਾਲ ਸਰ ਜਾਂਦਾ। ਤੇ ਸਪਰੇਅ ਕਿਹੜੀ? ਸਪਰੇਆਂ ਤਾਂ ਬਾਈ ਜੀ ਜਿਵੇਂ ਕਨਫੀਡੋਰ ਵੀ ਹੈਗੀ ਹੈ ਤੇ ਅਕਟਾਰਾ ਵੀ ਹੈਗੀ ਹੈ। ਹੁਣ ਐਂ ਹੈ ਵੀ ਅਕਟਾਰਾ ਝੋਨੇ 'ਤੇ ਤਾਂ ਬੈਨ ਹੈ, ਜਿਹੜਾ ਬਾਸਮਤੀ ਆ, ਉਹਦੇ 'ਤੇ ਜੇ ਆਪਾਂ ਕਰਦੇ ਹਾਂ ਤਾਂ ਫਿਰ ਆਪਣੇ ਝੋਨੇ ਦੇ ਰੇਟ 'ਤੇ ਅਸਰ ਪੈਂਦਾ ਅੱਗੇ ਜਾ ਕੇ। ਪਰ ਆਪਾਂ ਨੂੰ ਤਾਂ ਇੱਥੇ ਨਹੀਂ ਪਤਾ ਲੱਗਦਾ, ਅੱਗਿਓਂ ਜਦੋਂ ਮੁੜਿਆ ਆਉਂਦਾ ਫਿਰ ਉਹ ਆ ਕੇ ਆਪਣੇ ਝੋਨੇ 'ਤੇ ਅਸਰ ਪਾਉਂਦਾ ਉਹ ਰੇਟ 'ਤੇ। ਤੇ ਕਰਨ ਨੂੰ ਹੁਣ ਇਹ ਵੀ ਕਰੀ ਜਾਂਦੇ ਆ, ਜ਼ਿਆਦੇ ਅਕਟਾਰਾ ਹੀ ਕਰਦੇ ਆ ਲੋਕ, ਜਿਵੇਂ ਲਿਕੁਇਡ ਅਕਟਾਰਾ ਜਾਂ ਹੈਗੀ ਆ ਸੇਵੀਆਂ ਜਿਹੀਆਂ ਵਾਲੀ। ਤੇ ਡੋਜ਼ ਇਹਦੀ ਹੁੰਦੀ ਆ ਬਈ ਆਮ ਤਾਂ 100 ਗ੍ਰਾਮ ਪਾਈ ਜਾਂਦੇ ਕਿੱਲੇ ਦੀ, ਪਰ ਸਹੀ ਡੋਜ਼ ਬਈ ਤੁਸੀਂ ਨਾ ਜਦੋਂ ਦਵਾਈ ਲਓਗੇ ਨਾ, ਉਹਦੇ ਨਾਲ ਇੱਕ ਕਾਗਜ਼ ਜਿਹਾ ਹੁੰਦਾ ਪੜ੍ਹਨ ਵਾਲਾ, ਤੇ ਉਹਦੇ 'ਤੇ ਨਾ 1 ਹੈਕਟੇਅਰ ਦੀ ਡੋਜ਼ ਦੱਸੀ ਹੁੰਦੀ ਹੈ 100 ਗ੍ਰਾਮ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਢਾਈਆਂ ਕਿੱਲਿਆਂ ਦਾ ਹੈਕਟੇਅਰ ਹੁੰਦਾ ਤੇ 100 ਗ੍ਰਾਮ ਡੋਜ਼ ਹੁੰਦੀ ਹੈ ਉਹਦੀ, ਉਹ ਡੋਜ਼ ਹੁੰਦੀ ਹੈ ਸਹੀ। ਤੇ ਬਾਕੀ ਆਪਾਂ 100 ਗ੍ਰਾਮ ਕਹਿ ਕੇ ਪਾਈ ਜਾਂਦੇ, ਆਪਾਂ ਨੂੰ ਜਿਵੇਂ ਕਹਿ ਦਿੰਦੇ 100 ਗ੍ਰਾਮ ਕਿੱਲੇ ਦੀ ਉਵੇਂ ਪਾਈ ਜਾਂਦੇ ਹਾਂ। ਤੇ ਬਾਕੀ ਐਂ ਜੇ ਆਪਾਂ ਕਨਫੀਡੋਰ ਕਰਨੀ ਹੈ ਤੇ ਉਹਦੇ 'ਤੇ ਵੀ ਹੁੰਦੀ ਹੈ, ਉਹਦੇ ਨਾਲ ਜਿਹੜਾ ਆਪਾਂ ਨੂੰ ਪੜ੍ਹਨ ਵਾਸਤੇ ਦਿੰਦੇ ਆ, ਹਰ ਇੱਕ ਦਵਾਈ ਦੇ ਨਾਲ ਇੱਕ ਪੜ੍ਹਨ ਵਾਸਤੇ ਪਰਚਾ ਜਿਹਾ ਆਉਂਦਾ ਹੁੰਦਾ, ਉਹ ਵੇਖਿਆ ਕਰੋ ਜ਼ਰੂਰ। ਉਹ 'ਤੇ ਸਾਰਾ ਕੁਝ ਦੱਸਿਆ ਹੁੰਦਾ, ਡੋਜ਼ ਵੀ ਦੱਸੀ ਹੁੰਦੀ ਹੈ ਤੇ ਕੀ ਕੰਮ ਕਰਨਾ ਦਵਾਈ ਨੇ, ਸਾਰਾ ਕੁਛ ਦੱਸਿਆ ਹੁੰਦਾ। ਤੇ ਬਾਕੀ ਬਾਹਲੀ ਇਹਦੀ ਘਬਰਾਉਣ ਦੀ ਲੋੜ ਨਹੀਂ ਹੁੰਦੀ, ਇਹ ਕੋਈ ਐਡੀ ਬਿਮਾਰੀ ਨਹੀਂ ਹੁੰਦੀ ਜੇ ਆਪਾਂ ਆਖੀਏ ਤੇਲ 'ਚ ਪੈ ਗਿਆ ਤਾਂ ਵੀ ਪਤਾ ਨਹੀਂ ਕੀ ਕਰ ਦੂਗਾ। ਇਹ ਤਾਂ ਜਦੋਂ ਸਪਰੇਅ ਕਰਤੀ ਆਪਾਂ ਉਦੋਂ ਹੀ ਸੈੱਟ ਹੋ ਜਾਣੀ ਹੁੰਦੀ ਹੈ। ਤੇ ਬਾਕੀ ਮੌਸਮ ਸਾਥ ਦੇਵੇ ਤੇ ਪਰਮਾਤਮਾ ਸੁੱਖ ਰੱਖੇ। ਇਹ ਸੀ ਆਪਣੀ ਅੱਜ ਦੀ video ਤੇ ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲੇ ਤੇ ਬੈਲ ਆਈਕਨ ਦਬਾ ਲੇ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।